ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 2.5 ਮੀਟਰ ਕੱਪੜੇ ਵਿੱਚੋਂ ਸਲਵਾਰ ਦੀ ਕਟਿੰਗ ਕਰਨ ਦਾ ਤਰੀਕਾ ਦੱਸਾਂਗੇ। ਸਭ ਤੋਂ ਪਹਿਲਾਂ ਆਪਣੇ ਕੋਲੇ 2.5 ਮੀਟਰ ਕੱਪੜਾ ਹੈ, ਆਪਾਂ ਇਹਨੂੰ ਡਬਲ ਫੋਲਡ ਕੀਤਾ ਹੋਇਆ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। 2.5 ਮੀਟਰ ਕੱਪੜਾ ਹੈ ਆਪਣੇ ਕੋਲੇ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਇਸ ਤਰ੍ਹਾਂ ਸਾਰੇ ਕੱਪੜੇ ਨੂੰ ਡਬਲ ਫੋਲਡ ਕਰਕੇ ਰੱਖ ਲੈਣਾ ਹੈ ਤੇ ਆਪਾਂ ਸਭ ਤੋਂ ਪਹਿਲਾਂ ਸਲਵਾਰ ਦੇ ਪੌਂਚੇ ਕੱਢਾਂਗੇ ਇਹਦੇ ਵਿੱਚੋਂ, ਜਿਸ ਨੂੰ ਆਪਾਂ ਪੱਲੇ ਵੀ ਕਹਿ ਦਿੰਦੇ ਆ। 13-13 ਇੰਚ ਦੇ ਆਪਾਂ ਇਸ ਤਰ੍ਹਾਂ ਪੱਲੇ ਕੱਢਾਂਗੇ। ਵੈਸੇ ਤਾਂ ਆਪਾਂ 12 ਇੰਚ ਦੇ ਵੀ ਪੱਲੇ ਪਾ ਸਕਦੇ ਹਾਂ, ਪਰ ਆਪਾਂ ਪਿੱਛੇ ਇਸ ਦੇ ਨਾਲੋਂ ਬੈਲਟ ਬਣਾਉਣੀ ਹੈ, ਇਸ ਕਰਕੇ ਆਪਾਂ 13-13 ਇੰਚ ਦੀ ਚੌੜਾਈ ਦੇ ਪੱਲੇ ਕੱਢਣੇ ਆ। ਤੁਸੀਂ ਚਾਹੋ ਤਾਂ ਬਾਅਦ ਵਿੱਚ ਪੱਲਿਆਂ ਦੀ ਚੌੜਾਈ ਘੱਟ ਵੀ ਕਰ ਸਕਦੇ ਹੋ। ਸਲਵਾਰ ਦੀ ਆਪਣੀ ਲੈਂਥ 36 ਇੰਚ ਤਿਆਰ ਹੈ ਤੇ ਆਪਾਂ 4 ਇੰਚ ਦੀ ਬੈਲਟ ਪਾਉਣੀ ਹੈ। 32 ਇੰਚ ਆਪਣੀ ਸਲਵਾਰ ਤਿਆਰ ਹੈ ਤੇ 1 ਇੰਚ ਆਪਾਂ ਐਕਸਟਰਾ ਰੱਖਿਆ ਮਾਰਜਨ ਦਾ। 33 ਇੰਚ ਦੇ ਆਪਾਂ ਪੱਲੇ ਕੱਢੇ ਨੇ। ਇਸ ਤਰ੍ਹਾਂ ਪੱਲਿਆਂ ਦੀ ਆਪਾਂ ਕਟਿੰਗ ਕਰ ਲਵਾਂਗੇ ਸਭ ਤੋਂ ਪਹਿਲਾਂ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਨਵੀਆਂ-ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਹੁਣ ਆਪਾਂ ਇਸ ਦੇ ਨਾਲੋਂ ਜਿਹੜਾ ਕੱਪੜਾ ਬਚਿਆ ਹੈ ਉਸ ਨੂੰ ਵੀ ਆਪਾਂ ਇਸ ਤਰ੍ਹਾਂ ਸਿੱਧਾ ਕੱਟ ਲੈਣਾ ਹੈ 13 ਇੰਚੀ। ਇਸ ਦੀ ਆਪਾਂ ਬੈਲਟ ਬਣਾਵਾਂਗੇ। ਇਸ ਤਰੀਕੇ ਨਾਲ ਤੁਸੀਂ 2.5 ਮੀਟਰ ਕੱਪੜੇ ਵਿੱਚ ਚਾਹੇ 40 ਇੰਚ ਲੈਂਥ ਦੀ ਸਲਵਾਰ ਹੋਵੇ, ਉਹ ਵੀ ਬਿਲਕੁਲ ਆਸਾਨ ਤਰੀਕੇ ਨਾਲ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹ ਬੈਲਟ ਵੀ ਕਟਿੰਗ ਕਰ ਲਵਾਂਗੇ। ਪੱਲਿਆਂ ਦੇ ਨਾਲੋਂ ਜਿਹੜਾ ਕੱਪੜਾ ਬਚਿਆ ਉਸ ਦੀ ਆਪਾਂ ਇਸ ਤਰ੍ਹਾਂ ਬੈਲਟ ਕਟਿੰਗ ਕਰ ਲੈਣੀ ਹੈ। ਬੈਲਟ ਆਪਣੀ 24 ਇੰਚ ਤਿਆਰ ਹੈ। ਆਪਾਂ 1 ਇੰਚ ਜਾਂ 1.5 ਇੰਚ ਐਕਸਟਰਾ ਰੱਖਾਂਗੇ। ਆਪਾਂ 25 ਇੰਚ ਬੈਲਟ ਰੱਖੀ ਹੈ। 6.5 ਇੰਚ ਆਪਣੇ ਕੋਲੇ ਇਸ ਦੀ ਚੌੜਾਈ ਹੈ, 13 ਇੰਚ, ਕਿਉਂਕਿ ਆਪਾਂ ਪੱਲੇ ਕੱਢੇ ਸੀ, ਤੇ 4 ਇੰਚ ਆਪਣੀ ਬੈਲਟ ਤਿਆਰ ਰਹਿ ਜਾਵੇਗੀ। ਹੁਣ ਆਪਾਂ ਕੁੰਦਿਆਂ ਦੀ ਕਟਿੰਗ ਕਰਾਂਗੇ। ਸਲਵਾਰ ਦੇ ਕੁੰਦੇ ਇਸ ਤਰ੍ਹਾਂ ਜਿਹੜਾ ਆਪਣੇ ਕੋਲੇ ਕੱਪੜਾ ਬਚਿਆ ਹੈ ਉਸ ਤੇ ਆਪਾਂ ਕੁੰਦੀਆਂ ਕਟਿੰਗ ਕਰਾਂਗੇ।
ਸਭ ਤੋਂ ਪਹਿਲਾਂ ਆਪਾਂ ਇੱਧਰਲੀ ਸਾਈਡ ਤੋਂ 33 ਇੰਚ ਦਾ ਨਿਸ਼ਾਨ ਲਾਵਾਂਗੇ। 2.5 ਇੰਚ ਇਸ ਤਰ੍ਹਾਂ ਆਪਾਂ ਪੌਂਚੇ ਵਾਸਤੇ ਲਵਾਂਗੇ। 10 ਇੰਚ ਆਪਾਂ ਅੱਗੇ ਆਸਣ ਦਾ ਲੈਣਾ ਹੈ। ਤੁਸੀਂ ਪਹਿਲਾਂ ਨਾਪ ਕੇ ਦੇਖ ਲੈਣਾ ਹੈ, ਜੇਕਰ ਤੁਹਾਡੇ ਕੋਲ 10 ਇੰਚ ਤੋਂ ਜ਼ਿਆਦਾ ਕੱਪੜਾ ਬਚਦਾ ਹੈ ਤਾਂ ਤੁਸੀਂ ਐਕਸਟਰਾ ਕੱਪੜਾ ਪਹਿਲਾਂ ਉਤਾਰ ਲੈਣਾ ਹੈ। ਜੇਕਰ ਆਪਣੇ ਕੋਲ 10 ਇੰਚ ਤੋਂ ਘੱਟ ਕੱਪੜਾ ਬਚਦਾ ਹੈ ਤਾਂ ਆਪਾਂ ਸਲਵਾਰ ਦਾ ਆਸਣ ਵਿੱਚੋਂ ਕੱਢ ਸਕਦੇ ਹਾਂ, ਪਰ ਪਹਿਲਾਂ ਤੁਸੀਂ ਇਸ ਤਰ੍ਹਾਂ 33 ਇੰਚ ਸਲਵਾਰ ਦੀ ਲੈਂਥ ਤੇ 10 ਇੰਚ ਆਪਣੇ ਆਸਣ ਦੀ ਲੈਂਥ ਨਾਪ ਕੇ 43 ਇੰਚ ਕੱਪੜਾ ਆਪਾਂ ਇਸ ਤਰ੍ਹਾਂ ਉਤਾਰ ਲੈਣਾ ਹੈ। ਐਕਸਟਰਾ ਕੱਪੜਾ ਆਪਾਂ ਨਾਲੋਂ ਉਤਾਰ ਦੇਵਾਂਗੇ ਇਸ ਤਰ੍ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਪਹਿਲਾਂ ਆਪਾਂ ਇੱਧਰੋਂ 33 ਇੰਚ ਦਾ ਨਿਸ਼ਾਨ ਲਗਾਇਆ ਸੀ, ਹੁਣ ਆਪਾਂ ਦੂਸਰੀ ਸਾਈਡ ਤੋਂ ਸਲਵਾਰ ਦੀ ਲੈਂਥ ਦਾ ਨਿਸ਼ਾਨ ਲਾਵਾਂਗੇ 33 ਇੰਚ। ਇਸ ਤਰ੍ਹਾਂ ਹੁਣ ਆਪਾਂ ਦੂਜੇ ਸਿਰੇ ਤੋਂ 33 ਇੰਚ ਦਾ ਨਿਸ਼ਾਨ ਲਗਾ ਲੈਣਾ ਹੈ ਕੁੰਦਿਆਂ ਦਾ। 2.5 ਇੰਚ ਇੱਧਰਲੀ ਸਾਈਡ ਤੋਂ ਆਪਾਂ ਮੋਰੀ ਦਾ ਰੱਖ ਲੈਣਾ ਹੈ ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਆਪਸ ਵਿੱਚ ਇਸ ਤਰ੍ਹਾਂ ਮਿਲਾ ਲੈਣਾ ਹੈ। ਇਸ ਤਰੀਕੇ ਨਾਲ ਆਪਣੇ ਚਾਰੇ ਕੁੰਦੇ ਪ੍ਰੋਪਰ ਨਿਕਲੇ ਆਉਣਗੇ ਤੇ ਆਪਣੀ ਸਲਵਾਰ ਨਾ ਹੀ ਤਾਂ ਜ਼ਿਆਦਾ ਹਲਕੀ ਬਣੇਗੀ ਇਸ ਤਰ੍ਹਾਂ ਤੇ ਨਾ ਹੀ ਜ਼ਿਆਦਾ ਹੈਵੀ ਬਣੇਗੀ। ਤੁਸੀਂ ਦੇਖ ਸਕਦੇ ਹੋ ਆਪਣੀ ਸਲਵਾਰ ਬਿਲਕੁਲ ਵੀ ਹਲਕੀ ਨਹੀਂ ਹੈ। ਜੇਕਰ ਆਪਣੇ ਕੋਲੇ ਲੈਂਥ ਸਲਵਾਰ ਦੀ ਜ਼ਿਆਦਾ ਵੀ ਹੁੰਦੀ, ਆਪਾਂ ਤਾਂ ਵੀ ਬਣਾ ਸਕਦੇ ਸੀ 2.5 ਮੀਟਰ ਕੱਪੜੇ ਵਿੱਚੋਂ, ਕਿਉਂਕਿ ਆਪਣੇ ਕੋਲੇ ਕੱਪੜਾ ਬਚ ਗਿਆ ਹੈ ਥੋੜ੍ਹਾ, ਜਿਹੜਾ ਆਪਾਂ ਉੱਧਰਲੀ ਸਾਈਡ ਤੋਂ ਉਤਾਰਿਆ ਹੈ। ਹੁਣ ਆਪਾਂ ਇਸ ਤਰ੍ਹਾਂ ਕੁੰਦਿਆਂ ਨੂੰ ਇੱਕ ਦੂਸਰੇ ਦੇ ਉੱਪਰ ਰੱਖ ਕੇ ਇਸ ਤਰ੍ਹਾਂ ਆਸਣ ਨਾਪ ਕੇ ਕੱਟ ਲੈਣਾ ਹੈ।
ਆਪਾਂ ਸਲਵਾਰ ਜ਼ਿਆਦਾ ਹੈਵੀ ਨਹੀਂ ਬਣਾਉਣੀ, ਇਸ ਕਰਕੇ ਆਪਾਂ ਆਸਣ ਨੂੰ ਸਿੱਧਾ ਹੀ ਕਟਿੰਗ ਕਰਾਂਗੇ। ਤੁਸੀਂ ਚਾਹੋ ਤਾਂ ਇੱਧਰੋਂ 8.5 ਇੰਚ ਰੱਖ ਕੇ ਵੀ ਗਲਾਈ ਦੇ ਸਕਦੇ ਹੋ। ਆਪਾਂ ਇਸ ਤਰ੍ਹਾਂ ਗਲਾਈ ਨਹੀਂ ਦੇਵਾਂਗੇ, ਆਪਾਂ ਸਿੱਧਾ ਇਸ ਤਰ੍ਹਾਂ ਹੀ 10 ਇੰਚ ਰੱਖ ਕੇ ਕਟਿੰਗ ਕਰ ਲਵਾਂਗੇ, ਕਿਉਂਕਿ ਆਪਾਂ ਨੂੰ ਜ਼ਿਆਦਾ ਹੈਵੀ ਸਲਵਾਰ ਨਹੀਂ ਚਾਹੀਦੀ। ਹੁਣ ਆਪਾਂ ਇੱਧਰਲੀ ਸਾਈਡ ਤੋਂ ਵੀ ਜਿਹੜਾ ਆਪਣਾ ਐਕਸਟਰਾ ਕੱਪੜਾ ਹੈ ਵੱਧ ਘੱਟ, ਆਪਾਂ ਉਸ ਨੂੰ ਉਤਾਰ ਲੈਣਾ ਹੈ। ਇਹ ਰੇਵ ਕੱਪੜਾ ਤੁਸੀਂ ਬੈਕ ਗਲੇ ਦੇ ਨੀਚੇ ਵੀ ਲਾਉਣ ਲਈ ਵੀ ਵਰਤ ਸਕਦੇ ਹੋ, ਪਲੋਈਆਂ ਨੀਚੇ ਲਾਉਣ ਲਈ ਵੀ ਵਰਤ ਸਕਦੇ ਹੋ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਣੀ ਸਲਵਾਰ ਪ੍ਰੋਪਰ 2.5 ਮੀਟਰ ਕੱਪੜੇ ਵਿੱਚੋਂ ਆਪਾਂ ਵਧੀਆ ਬਣਾ ਲਈ ਹੈ, ਤੁਸੀਂ ਦੇਖ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।